ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੁੰਜੀ ਸਾਡੀ ਰੋਕੀ ਸੀ, ਪਾਣੀ ਸੁਕਾਉਣਾ ਸੀ ਤੇ ਪਾਣੀ ਸੁਕਾਇਆ ਨਹੀਂ ਅਸੀਂ ਤੇ ਪਾਣੀ ਮਾਰ ਗਿਆ ਵਾਲੇ, ਤੇ ਉਸ ਕਰਕੇ ਜੀਰੀ ਰੁਕਣ ਕਾਰਨ ਫਿਰ ਪਹਿਲਾਂ ਹੀ saprey ਕੀਤੀ ਸੀ ਇਹਦੀ jink ਦੀ ਤੇ ਲੋਹੇ ਦੀ। ਪਹਿਲਾਂ ਕੀਤੀ ਸੀ jink ਦੀ ਤੇ ਯੂਰੀਏ ਦੀ, 10-12 ਦਿਨ ਹੋ ਗਏ ਤੇ ਵਧੀਆ ਚੱਲ ਪਈ ਸੀ। ਤੇ ਇੱਕ ਦਿਨ ਹੋਰ ਖਰੇ ਪੱਤੇ ਜੰਗਾਲੇ ਜਿਹੇ ਹੈਗੇ ਸਨ ਤੇ jink ਤੇ ਹੁਣ ਲੋਹੇ ਦੀ saprey ਕਰਨ ਲੱਗੇ ਹਾਂ। ਤੇ ਹੁਣ ਤਾਂ ਵੈਸੇ ਠੀਕ ਹੈ, ਅੱਗੇ ਨਾਲੋਂ ਬਹੁਤ ਫਰਕ ਹੈ। ਹੁਣ ਪਾਣੀ ਸੁਕਾ ਕੇ, ਦੋ ਵਾਰੀ ਪਾਣੀ ਸੁਕਾ ਕੇ ਫਿਰ ਲਾਇਆ, ਹੁਣ ਨਹੀਂ ਭਰਦੇ। ਪਾਣੀ ਸੁਕਾ ਕੇ ਬੱਤਰ ਜੇ ਆ ਜਾਂਦੀ ਫਿਰ ਪਾਣੀ ਲਾਉਂਦੇ ਹਾਂ। ਗਰਮੀ ਬਹੁਤ ਪੈ ਰਹੀ ਹੈ, ਇਸ ਕਰਕੇ ਬਾਹਲਾ ਇਹ ਚੀਜ਼ ਸਪਰੇਆਂ ਕਰਨੀਆਂ ਪੈ ਰਹੀਆਂ ਨੇ। ਖਰਚ ਵੀ ਵਾਹਵਾ ਆ ਗਿਆ। ਜੇ ਪਾਣੀ ਸੁਕਾ ਲੈਂਦੇ ਤਾਂ ਇੰਨਾ ਖਰਚ ਵੀ ਨਹੀਂ ਸੀ ਆਉਣਾ ਹੈਗਾ। ਪਟਾਰੇ ਦੀ ਵੀ ਦਵਾਈ ਮਾਰੀ ਏ ਤੇ ਸਰ੍ਹੋਂ ਦੀ ਖਲ ਤੇ ਫਟਕੜੀ, ਸਲਫਰ ਉਹ ਵੀ ਮਾਰੀ ਏ। ਤੇ ਹੁਣ ਬਸ ਆਹ ਲਾਸਟ saprey ਇਹਦੇ ਨਾਲ ਵਧੀਆ ਚੱਲ ਪੈਣੀ ਏ। ਤੇ ਮੀਂਹ ਵੀ ਕਹਿੰਦੇ ਨੇ ਇੱਕ ਅੱਧੇ ਦਿਨ 'ਚ ਪੈ ਜਾਣਾ, ਚੱਲ ਵਧੀਆ ਹੋ ਜਾਣੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।